ਜਿਹੜੇ ਮੇਰੇ ਵੀਰਾਂ ਨੂੰ ਮੋਹਕੇ ਵਾਲੀ ਬਵਾਸੀਰ ਹੋ ਜੇ ਤੇ ਜਿਹੜੇ ਮੇਰੇ ਵੀਰਾਂ ਨੂੰ ਚਰਮ ਰੋਗ, ਮਤਲਬ ਕਿਸੇ ਵੀ ਤਰ੍ਹਾਂ ਦੀ ਸਰੀਰ ਦੇ ਉੱਪਰ ਤੁਹਾਡੇ ਖੁਜਲੀ ਹੈ, ਮੋਹਕੇ ਵਾਲੀ ਬਵਾਸੀਰ ਤੁਹਾਡੀ ਦਸ ਤੋਂ ਲੈ ਕੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਮੋਹਕੇ ਝਾੜ ਦੇਗੀ। ਇਹਨੂੰ ਕਹਿੰਦੇ ਗਨੇਰੀ। ਤੁਸੀਂ ਬਹੁਤ ਘੱਟ ਵੀਰ ਇਹਦੇ ਬਾਰੇ ਜਾਣਦੇ ਹੋਣੇ, ਨੇੜੇ ਕਰਕੇ ਦਿਖਾ ਦਿਓ ਜੀ। ਇਹ ਪਲਾਂਟ ਹੁੰਦਾ ਸੜਕਾਂ ਦੇ ਕਿਨਾਰੇ ਜਾਂ ਵਿਰਾਨੀ ਏਰੀਏ 'ਚ। ਇਹ ਗਨੇਰੀ ਇਸ ਤਰ੍ਹਾਂ ਦੇ ਇਹਦੇ ਪੱਤੇ ਹੁੰਦੇ ਨੇ, ਆਹ ਦੇ ਫੁੱਲ, ਇਹਦੇ ਫੁੱਲ ਕਈ ਕਿਸਮ ਦੇ ਆਉਂਦੇ ਨੇ, ਪਿੰਕ ਵੀ ਆਉਂਦੇ ਨੇ, ਜਾਮਣੀ ਕਲਰ ਦੇ ਵੀ ਆਉਂਦੇ ਨੇ, ਵਾਈਟ ਵੀ ਆਉਂਦੇ ਨੇ, ਇਹਦੇ ਨਾਲ ਦੇ ਵੀ ਆਉਂਦੇ ਨੇ, ਹਨਾ ਜੀ, ਹਲਦੀ ਰੰਗਾ। ਇਹ ਕਈ ਤਰ੍ਹਾਂ ਦੇ ਇਹਨੂੰ ਫੁੱਲ ਆਉਂਦੇ ਨੇ, ਪੱਤੇ ਤੁਸੀਂ ਇਹਦੀ ਪਹਿਚਾਣ ਕਰ ਹੀ ਲਈ ਹੈ। ਇਹ ਕੈਂਸਰ ਦੇ ਵਿੱਚ ਵੀ ਕੰਮ ਆਉਂਦੀ ਹੈ ਤੇ ਜੇ ਤੁਹਾਡੇ ਸੀਨੇ 'ਚ ਜਲਨ ਰਹਿੰਦੀ ਹੈ, ਪੇਟ ਤੁਹਾਡਾ ਹਾਜ਼ਮਾ ਸਹੀ ਨਹੀਂ ਹੈ, ਉਹਦੇ 'ਚ ਵੀ ਕੰਮ ਆਉਂਦੀ। ਮੰਨ ਕੇ ਚੱਲੋ ਵੀ ਇਹ ਆਯੁਰਵੇਦ ਦੇ ਵਿੱਚ ਜੜੀ ਜੜ ਤੋਂ ਲੈ ਕੇ ਇਹਦੇ ਫੁੱਲ, ਪੱਤੇ, ਪੰਚਾਂਗ ਹੀ ਕੰਮ ਆਉਂਦਾ। ਜਿਹੜੇ ਮੇਰੇ ਵੀਰਾਂ ਨੂੰ ਮੋਹਕੇ ਵਾਲੀ ਬਵਾਸੀਰ ਹੋ ਜੇ, ਤੁਸੀਂ ਕਰਨਾ ਕੀ ਹੈ ਜੀ? ਮੋਹਕੇ ਵਾਲੀ ਬਵਾਸੀਰ ਵਾਲੇ ਵੀਰ ਧਿਆਨ ਨਾਲ ਸੁਣ ਲਓ। ਤੁਸੀਂ ਇਹਦੇ ਪੱਤੇ ਲੈ ਲੈਣੇ ਨੇ, ਪੱਤੇ ਧੋ ਕੇ ਕੁੱਟ ਕੇ ਉਹਦਾ ਛੇ ਚਮਚ ਛੇ ਚਮਚ ਤੁਸੀਂ ਰਸ ਲੈ ਲੈਣਾ ਜੀ ਤੇ ਉਹਦੇ ਵਿੱਚ ਤੁਸੀਂ ਪਾਣੀ ਹੈ ਹਲਦੀ। ਹਲਦੀ ਤੁਸੀਂ ਪਾਣੀ ਹੈ ਵੀਰ ਜੀ, ਜੇ ਤੁਹਾਡੇ ਕੋਲ ਘਰ ਦੀ ਪੀਸੀ ਹੋਈ ਹੈ ਤਾਂ ਸਭ ਤੋਂ ਵਧੀਆ, ਜੇ ਨਹੀਂ ਹੈ ਤਾਂ ਫਿਰ ਤੁਸੀਂ ਬਾਜ਼ਾਰੋਂ ਲੈ ਸਕਦੇ ਹੋ। ਦੋ ਚਮਚ ਇਹ 'ਚ ਤੁਸੀਂ ਹਲਦੀ ਪਾਣੀ ਹੈ। ਹਲਦੀ ਦੋ ਚਮਚ ਪਾ ਕੇ ਤੇ ਦੋ ਗ੍ਰਾਮ ਹੀ ਤੁਸੀਂ ਪਾਣਾ ਜੀ ਸੁਹਾਗਾ, ਦੋ ਗ੍ਰਾਮ ਹੀ ਸੁਹਾਗਾ ਪਾਉਣਾ ਤੇ ਦੋ ਗ੍ਰਾਮ ਹੀ ਤੁਸੀਂ ਪਾਣੀ ਫਿਟਕੜੀ ਖਰਲ ਕਰੀ ਹੋਈ ਵਾਈਟ ਵਾਲੀ, ਚਿੱਟੇ ਵਾਲੀ ਫਿਟਕੜੀ ਪਾਣੀ ਹੈ। ਜੇ ਤੁਹਾਨੂੰ ਖਰਲ ਕਰੀ ਹੋਈ ਨਹੀਂ ਮਿਲਦੀ ਤਾਂ ਬਾਜ਼ਾਰੋਂ ਲਿਆ ਕੇ ਤਵੇ ਤੇ ਆਪ ਭੁੰਨ ਕੇ ਦੋ ਗ੍ਰਾਮ ਵਿੱਚ ਪਾ ਦਿਓ। ਇਹ ਮਿਕਦਾਰ ਤੁਸੀਂ ਨੋਟ ਕਰ ਲਏ ਕੁਆਂਟੀਟੀ ਜੀ। ਇਹ ਇੱਕ ਤਰ੍ਹਾਂ ਦਾ ਪੇਸਟ ਬਣਾ ਲੈਣਾ, ਜਿਵੇਂ ਆਪਾਂ ਕੋਲਗੇਟ ਜਾਂ ਹੋਰ ਕੋਈ ਜ਼ਖਮਾਂ ਤੇ ਲਾਉਣ ਵਾਲੀ ਟੀਪ ਬਣਾਉਂਦੇ ਆ, ਉਸ ਤਰ੍ਹਾਂ ਦਾ ਪੇਸਟ ਬਣਾ ਕੇ ਤੁਸੀਂ ਰਾਤ ਨੂੰ ਸੌਣ ਲੱਗਿਆਂ ਜਿੱਥੇ ਤੁਹਾਡੇ ਮੋਹਕੇ ਨੇ ਉਸ ਜਗ੍ਹਾ ਤੇ ਅੰਦਰ ਤੱਕ ਲਾਣਾ। ਇਹਨੂੰ ਚੰਗੀ ਤਰ੍ਹਾਂ ਲਾ ਕੇ ਰਾਤ ਨੂੰ ਸੌਂ ਜਾਓ। ਦਸ ਤੋਂ ਪੰਦਰਾਂ ਦਿਨ, ਦਸ ਤੋਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਜਿਹੜੇ ਮੋਹਕੇ ਨੇ ਉਹ ਆਪਣੇ ਆਪ ਹੀ ਝੜ ਕੇ ਗਿਰ ਜਾਣਗੇ। ਇਹ ਇੰਨੀ ਖੂਬਸੂਰਤ ਚੀਜ਼ ਹੈ, ਇਹ ਬਹੁਤ ਤੇਜ਼ੀ ਨਾਲ ਕੰਮ ਕਰਦੀ ਹੈ। ਔਰ ਉਸ ਤੋਂ ਬਾਅਦ ਜਿਹੜੇ ਮੇਰੇ ਵੀਰਾਂ ਨੂੰ ਚਰਮ ਰੋਗ ਹੋਇਆ ਹੋਵੇ, ਜਿਹੜਾ ਤੁਸੀਂ ਪੇਸਟ ਤਿਆਰ ਕਰਿਆ, ਇਹ ਤੁਸੀਂ ਉਸ ਜਗ੍ਹਾ ਤੇ ਲਾ ਸਕਦੇ ਹੋ ਜਿੱਥੇ ਤੁਹਾਨੂੰ ਤਵਚਾ ਦੇ ਸੰਬੰਧਿਤ ਕੋਈ ਵੀ ਬਿਮਾਰੀ ਹੈ, ਤੁਹਾਡੇ ਜ਼ਖਮ ਹੋਇਆ, ਫੋੜੇ ਫਿਣਸੀਆਂ ਅਲਰਜੀ ਦੀ ਵਜ੍ਹਾ ਤੋਂ ਹੋਏ ਹੋਣ, ਨਾਰਮਲ ਨਹੀਂ, ਸਿਰਫ ਅਲਰਜੀ ਦੀ ਵਜ੍ਹਾ ਤੋਂ। ਤੇ ਜਿਹੜੇ ਮੇਰੇ ਵੀਰਾਂ ਨੂੰ ਹਾਜ਼ਮਾ ਦਰੁਸਤ ਨਹੀਂ ਹੈ, ਹਾਜ਼ਮਾ ਦਰੁਸਤ ਨਹੀਂ ਹੈ, ਤੁਸੀਂ ਇਹਦੇ ਪੱਤੇ ਕੁੱਟ ਕੇ ਇਹਦਾ ਰਸ ਕੱਢ ਲੈਣਾ। ਇਹਦਾ ਰਸ ਤੁਸੀਂ ਪਾਣੀ ਦੇ ਵਿੱਚ, ਅੱਧੇ ਗਲਾਸ ਪਾਣੀ ਦੇ ਵਿੱਚ ਚਾਰ ਪੰਜ ਚਮਚ ਘੋਲ ਕੇ ਪੀ ਜਾਓ, ਤੁਹਾਡਾ ਜਿਹੜਾ ਹਾਜ਼ਮਾ ਹੈ ਉਹਨੂੰ ਦਰੁਸਤ ਕਰ ਦੇਗਾ। ਜੇ ਤੁਹਾਨੂੰ ਐਸਿਡਿਟੀ ਮਤਲਬ ਗੈਸ ਦੀ ਜਾਂ ਤੇਜ਼ਾਬ ਦੀ ਸਮੱਸਿਆ ਹੈ ਤੇ ਇਹ ਉਹਨੂੰ ਵੀ ਖਤਮ ਕਰਦਾ ਹੈ। ਇਹ ਕੈਂਸਰ ਦੇ ਵਿੱਚ ਵੀ ਕੰਮ ਆਉਂਦਾ, ਜਿਹੜੇ ਮੇਰੇ ਵੀਰਾਂ ਨੂੰ ਕੈਂਸਰ ਹੋਵੇ। ਤੇ ਜਿਹੜੇ ਮੇਰੇ ਵੀਰਾਂ ਨੇ ਬਵਾਸੀਰ ਵਾਸਤੇ ਵਰਤਣੀ ਹੈ ਦਵਾਈ, ਉਹ ਪਰਹੇਜ਼ ਸੁਣ ਲੈਣ। ਇੱਕ ਤਾਂ ਤੁਸੀਂ ਬਿਲਕੁਲ ਬੈਂਗਣ, ਮਤਲਬ ਬਤਾਊਂ ਜਿਹਨੂੰ ਆਪਾਂ ਕਹਿ ਦਿੰਦੇ ਆ, ਬੈਂਗਣ ਬੰਦ ਕਰ ਦਿਓ ਜੀ, ਚਾਵਲ ਤੇ ਦਾਲਾਂ, ਠੀਕ ਹੈ ਜੀ, ਇਹ ਤੁਸੀਂ ਕੁਝ ਸਮੇਂ ਲਈ ਬੰਦ ਕਰ ਦਿਓ। ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਸਵੇਰੇ ਤੁਸੀਂ ਲੱਸੀ ਤੇ ਦਹੀਂ ਸਵੇਰੇ ਪੀ ਸਕਦੇ ਹੋ। ਜਿਨ੍ਹਾਂ ਨੇ ਇਹ ਦਵਾਈ ਵਰਤਣੀ ਹੈ, ਕਿਰਪਾ ਕਰਕੇ ਉਹ ਰਾਤ ਨੂੰ ਦਹੀਂ ਤੇ ਲੱਸੀ ਨਾ ਵਰਤਣ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ੍ਰੀ ਅਕਾਲ।